ਧੰਨ ਗੁਰੂ ਨਾਨਕ ਪਿਆਰਿਓ, ਅੱਜ ਅਸੀਂ Baba MahaHarnam Singh Ji ਡੇਰਾ ਰੂਮੀ ਭੁੱਚੋ ਕਲਾਂ ਬਠਿੰਡਾ ਵਾਲੇ ਮਹਾਂਪੁਰਖਾਂ ਦੇ ਜੀਵਨ ਕੌਤਕ, ਜੋ ਕਿ ਭਾਗ ਪੰਜਵੇਂ ਤੋਂ ਹਨ, ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਪਹਿਲੇ ਪੰਜ ਭਾਗਾਂ ਵਿੱਚੋਂ ਪੜ੍ਹੀਆਂ ਗਈਆਂ ਸਾਖੀਆਂ ਨੂੰ Rasik Vairagan ਚੈਨਲ ਦੀ ਪਲੇਲਿਸਟ ਵਿੱਚ ਪਾ ਦਿੱਤਾ ਗਿਆ ਹੈ। ਸੋ ਆਓ ਸਾਖੀ ਸ਼ੁਰੂ ਕਰਦੇ ਹਾਂ। ਸਾਖੀ ਹੈ ਬੀਬੀ ਸਾਹਿਬ ਕੌਰ ਨੂੰ ਮੂਲ ਮੰਤਰ ਸਿਮਰਨ ਦਾ ਉਪਦੇਸ਼। ਜੋ ਜਾਣੈ ਤੇ ਸਦਾ ਸੁਖ ਹੋਏ, ਆਪ ਮਿਲਾਏ ਲਏ ਪ੍ਰਭ ਸੋਏ। ਆਦਰਸ਼ ਜੀਵਨ ਦੇ ਸੁਖ ਦੀ ਕਲਪਨਾ ਕਰਨ ਵਾਲੇ ਪ੍ਰਭੂ ਦੀ ਸ਼ਰਨ ਵਿੱਚ ਆਉਂਦੇ ਹਨ। ਇਸ ਆਨੰਦਮਈ ਜੀਵਨ ਦੀ ਜੁਗਤੀ ਪਾਉਣ ਲਈ ਮਹਾਂਪੁਰਖ ਦੀ ਚਰਨ ਸ਼ਰਨ ਆਉਂਦੇ ਹਨ। ਦੁਨਿਆਵੀ ਸੁਖ ਤਿਆਗ ਕੇ ਸੱਚੇ ਸੁਖ ਦਾ ਆਨੰਦ ਮਾਣਨ ਵਾਲੇ ਪ੍ਰਭੂ ਨਾਲ ਮਿਲਾਪ ਕਰਨ ਲਈ ਉਸ ਦਾ ਸਿਮਰਨ ਕਰਦੇ ਹੋਏ ਸਦਾ ਸੁਖ ਦਾ ਮਾਰਗ ਅਪਣਾਉਂਦੇ ਹਨ। ਮਨਦਾਦੂ ਪਿੰਡ ਦੇ ਵਾਸੀ ਸਰਦਾਰ ਭੰਗਾ ਸਿੰਘ ਅਤੇ ਮਾਤਾ ਕਿਸ਼ਨ ਕੌਰ ਦੇ ਘਰ ਬੀਬੀ ਸਾਹਿਬ ਕੌਰ ਨੇ ਜਨਮ ਲਿਆ। ਛੋਟੀ ਉਮਰ ਵਿੱਚ ਮਾਤਾ ਕਿਸ਼ਨ ਕੌਰ ਜੀ ਅਕਾਲ ਚਲਾਣਾ ਕਰ ਗਏ। ਪਿਤਾ ਜੀ ਨੇ ਦੂਸਰੀ ਸ਼ਾਦੀ ਕਰਵਾ ਲਈ ਤਾਂ ਬੀਬੀ ਦੀ ਪਾਲਣਾ ਉਹਨਾਂ ਦੀ ਦਾਦੀ ਨੇ ਕੀਤੀ। ਬੀਬੀ ਜੀ ਦਾ ਜਨਮ ਅਸਥਾਨ ਪਿੰਡ ਪੂਲਾ, ਜੋ ਕਿ ਭੁੱਚੋ ਤੋਂ ਛੇ ਕਿਲੋਮੀਟਰ ਤੇ ਹੈ। ਆਪ ਜੀ ਦੀ ਨਾਨੀ ਮਾਈ ਕੌਰ ਜੀ, ਜੋ ਬਾਬਾ ਜੀ ਦੇ ਦਰਸ਼ਨ ਕਰਨ ਨਹੀਂ ਆਇਆ ਕਰਦੀ ਸੀ। ਸੰਸਾਰੀ ਪਦਾਰਥਾਂ ਨਾਲ ਭਰਪੂਰ ਸਾਰੇ ਸੁੱਖ ਪ੍ਰਾਪਤ ਕਰਨ ਵਾਲਾ ਪਰਿਵਾਰ, ਪਰ ਸਤਸੰਗ ਦੀ ਕੋਈ ਲਗਨ ਨਹੀਂ। ਬੀਬੀ ਜੀ ਆਪਣੇ ਮਾਮਾ ਜੀ ਦੇ ਲੜਕੇ ਦੀ ਸ਼ਾਦੀ ਵਿੱਚ ਪੂਲੇ ਆਏ ਸਨ। ਰਾਤ ਨੂੰ ਅਚਾਨਕ ਆਪ ਮੰਜੇ ਉੱਪਰੋਂ ਡਿੱਗ ਪਏ। ਘਰ ਦੇ ਰਿਸ਼ਤੇਦਾਰਾਂ ਨੇ ਸਮਝਿਆ ਕਿ ਗਰਮੀ ਦਾ ਧੱਕਾ ਲੱਗ ਗਿਆ ਹੋਵੇਗਾ। ਸਿਰ ਵਿੱਚ ਪਾਣੀ ਪਾਉਣਾ ਸ਼ੁਰੂ ਕਰ ਦਿੱਤਾ, ਪਰ ਪਾਣੀ ਨਾਲ ਕੋਈ ਆਰਾਮ ਨਾ ਆਇਆ। ਬੀਬੀ ਜੀ ਨੇ ਕਿਹਾ ਕਿ ਪਾਣੀ ਨਾ ਪਾਓ, ਮੈਨੂੰ ਕੋਈ ਬਿਮਾਰੀ ਨਹੀਂ। ਆਖਰ ਇੱਕ ਮਾਈ ਹਰਨਾਮ ਕੌਰ ਪੂਲੇ ਵਿੱਚ ਸੀ, ਉਸ ਨੂੰ ਬੁਲਾਇਆ। ਉਸ ਸਮੇਂ ਹੀ ਬੀਬੀ ਜੀ ਠੀਕ ਹੋ ਗਏ। ਇਸ ਚਮਤਕਾਰ ਤੋਂ ਹੈਰਾਨ ਹੋ ਕੇ ਸਭ ਨੇ ਮਾਈ ਤੋਂ ਪੁੱਛਿਆ ਕਿ ਆਰਾਮ ਕਿਸ ਤਰ੍ਹਾਂ ਆਇਆ। ਮਾਈ ਦਾ ਉੱਤਰ ਸੀ ਕਿ ਮੈਨੂੰ ਕੋਈ ਪਤਾ ਨਹੀਂ, ਜੇ ਤੁਸੀਂ ਪਤਾ ਹੀ ਕਰਨਾ ਹੈ ਤਾਂ ਬਾਬਾ ਜੀ ਰੂਮੀ ਵਾਲਿਆਂ ਕੋਲ ਭੁੱਚੋ ਚਲੇ ਜਾਓ। ਅਗਲੇ ਦਿਨ ਮਾਈ ਨੂੰ ਨਾਲ ਲੈ ਕੇ ਕੁਝ ਮਾਈਆਂ ਤੇ ਬੀਬੀ ਸਾਹਿਬ ਕੌਰ ਇੱਕ ਟਾਂਗੇ ਵਿੱਚ ਸਵਾਰ ਹੋ ਕੇ ਭੁੱਚੋ ਨੂੰ ਬਾਬਾ ਜੀ ਦੇ ਦਰਸ਼ਨਾਂ ਲਈ ਚੱਲ ਪਏ।
ਇਹਨਾਂ ਦੇ ਪਹੁੰਚਣ ਤੋਂ ਪਹਿਲਾਂ ਦਿੱਲੀ ਦੀ ਸੰਗਤ ਦੇ ਕੁਝ ਪ੍ਰੇਮੀ ਬਾਬਾ ਜੀ ਦੇ ਦਰਸ਼ਨਾਂ ਲਈ ਬੈਠੇ ਸਨ, ਪਰ ਆਗਿਆ ਨਹੀਂ ਮਿਲਦੀ ਸੀ। ਸੇਵਕ ਨੂੰ ਭੇਜ ਕੇ ਬਾਬਾ ਜੀ ਨੇ ਹੁਕਮ ਕੀਤਾ ਕਿ ਜੇ ਦਰਸ਼ਨ ਕਰਨੇ ਹਨ ਤਾਂ ਕੰਨਿਆ ਜੋ ਸੰਤ ਰੂਪ ਹੈ ਇੱਥੇ ਆ ਰਹੀ ਹੈ, ਉਸ ਦੇ ਦਰਸ਼ਨ ਪਹਿਲਾਂ ਕਰੋ ਅਤੇ ਉਸ ਨੂੰ ਸਤਿਕਾਰ ਸਹਿਤ ਇੱਥੇ ਲੈ ਕੇ ਆਓ। ਬੀਬੀ ਜੀ ਦਾ ਹੁਲੀਆ ਪੁੱਛ ਕੇ ਸੰਗਤ ਸੜਕ ਉੱਪਰ ਚਲੀ ਗਈ। ਕੁਝ ਚਿਰ ਬਾਅਦ ਬੀਬੀ ਜੀ ਤੇ ਮਾਈਆਂ ਟਾਂਗੇ ਵਿੱਚੋਂ ਉਤਰ ਕੇ ਆ ਰਹੀਆਂ ਸਨ। ਸੰਗਤ ਨੇ ਦੱਸਣ ਮੁਤਾਬਕ ਬੀਬੀ ਜੀ ਦੀ ਪਛਾਣ ਕਰ ਲਈ ਤੇ ਨਮਸਕਾਰ ਕਰਨ ਲੱਗੇ, ਪਰ ਬੀਬੀ ਜੀ ਮੱਥਾ ਟਿਕਾਉਣ ਤੋਂ ਪਰਹੇਜ਼ ਕਰਦੇ ਰਹੇ। ਟਿੱਲਾ ਸਾਹਿਬ ਦੇ ਨੇੜੇ ਪਹੁੰਚ ਕੇ ਆਗਿਆ ਮੰਗੀ ਤਾਂ ਹਜ਼ੂਰ ਦਾ ਹੁਕਮ ਹੋਇਆ, ਕੰਨਿਆ ਨੂੰ ਹਾਜ਼ਰ ਕਰੋ। ਸਭ ਤੋਂ ਅੱਗੇ ਆਵੇ ਸੰਗਤ ਦੇ। ਬੀਬੀ ਜੀ ਅਤੇ ਸੰਗਤ ਨੇ ਮੱਥਾ ਟੇਕਿਆ ਤੇ ਬੈਠ ਗਏ। ਹਜ਼ੂਰ ਬਾਬਾ ਜੀ ਨੇ ਬੀਬੀ ਜੀ ਨੂੰ ਆਸਣ ਕੋਲ ਬੁਲਾਇਆ ਅਤੇ ਸਿਰ ਉੱਪਰ ਹੱਥ ਰੱਖ ਕੇ ਮੂਲ ਮੰਤਰ ਦੇ ਸਿਮਰਨ ਦਾ ਉਪਦੇਸ਼ ਦਿੱਤਾ। ਅੱਗੇ ਅੱਗੇ ਆਪ ਪੜ੍ਹਦੇ ਰਹੇ, ਪਿੱਛੇ ਬੀਬੀ ਪੜ੍ਹਦੀ ਰਹੀ। ਫਿਰ ਹੁਕਮ ਹੋਇਆ, ਇਸ ਨੂੰ ਹਰ ਵੇਲੇ ਪੜ੍ਹਨਾ ਹੈ, ਭੁੱਲਣਾ ਨਹੀਂ। ਮਨੋ ਨਾ ਨਾਮ ਵਿਸਾਰ ਅਹਨਿਸ ਧਿਆਈਐ। ਬਚਨ ਹੋਇਆ, ਤੂੰ ਸਾਡੀ ਕੰਨਿਆ ਹੈ, ਕਈ ਜਨਮਾਂ ਤੋਂ ਤੇਰਾ ਵਿਛੋੜਾ ਪਿਆ ਸੀ, ਤੇਰੇ ਜਨਮ ਸਿਮਰਨ ਵਿੱਚ ਬੀਤੇ ਸਨ। ਇਹ ਜੀਵਨ ਵੀ ਇਸੇ ਤਰ੍ਹਾਂ ਬਤੀਤ ਕਰਨਾ ਹੈ, ਹੁਣ ਵਿਛੋੜਾ ਨਹੀਂ ਪਵੇਗਾ। ਦਰਸ਼ਨ ਕਰਨ ਸਮੇਂ ਬੀਬੀ ਜੀ ਦੀ ਆਯੂ ਛੱਬੀ ਸਾਲ ਦੀ ਸੀ। ਬਾਕੀ ਸਾਰੀ ਉਮਰ ਬੀਬੀ ਜੀ ਨੇ ਨਾਮ ਜਪਣ ਵਿੱਚ ਹੀ ਬਿਤਾਈ। ਇਹ ਜਨਮ ਤੁਮਾਰੇ ਲੇਖੇ ਵਾਲੀ ਪੰਕਤੀ ਸੱਚ ਕਰ ਵਿਖਾਈ। ਇਹ ਸਾਰੀ ਕਿਰਪਾ ਪੂਰਨ ਪੁਰਖ ਸਰਬ ਉਪਮਾ ਯੋਗ Baba MahaHarnam Singh Ji ਦੀ ਕਿਰਪਾ ਦ੍ਰਿਸ਼ਟੀ ਨਾਲ ਹੋਈ। ਨਾਮ ਸਿਮਰਨ ਦੀ ਜੁਗਤੀ ਦੱਸ ਕੇ ਬੀਬੀ ਜੀ ਨੂੰ ਆਗਿਆ ਦੇ ਦਿੱਤੀ। ਇਸ ਉਪਰੰਤ ਕਦੇ-ਕਦੇ ਚਿੱਠੀ ਪਾ ਕੇ ਜਾਂ ਸੇਵਕ ਭੇਜ ਕੇ ਬੁਲਾ ਲੈਂਦੇ ਸਨ। ਦਰਸ਼ਨ ਦੇਖਤ ਹੀ ਮਨ ਮਾਨਿਆ, ਜਲ ਰਸ ਕਮਲ ਵਿਗਾਸੀ। ਆਹੇ ਮਨ ਅਵਰ ਨਾ ਭਾਵੈ, ਚਰਨਾਵੈ ਚਰਨਾਵੈ, ਉਲਝਿਓ ਅਲ ਮਕਰੰਦ ਕਮਲ ਜਿਉ, ਅਨ ਰਸ ਨਹੀਂ ਚਾਹੈ, ਏਕੈ ਹਰ ਲਾਹੈ।
ਅਗਲੀ ਸਾਖੀ ਬੀਬੀ ਸਾਹਿਬ ਕੌਰ ਦੀ ਬੇਨਤੀ ਤੇ ਜਤ ਸਤ ਵਾਲਾ ਜੀਵਨ। ਜਲਣ ਬੁਝੀ ਸੀਤਲ ਭਏ, ਮਨ ਤਨ ਉਪਜੀ ਸਾਂਤ, ਨਾਨਕ ਪ੍ਰਭੂ ਪੂਰਨ ਮਿਲੇ, ਦੁਤੀਆ ਬਿਨਸੀ ਭ੍ਰਾਂਤ। ਕਾਮ ਕ੍ਰੋਧ ਲੋਭ ਮੋਹ ਅਹੰਕਾਰ ਦਾ ਫੰਦਾ ਮਨੁੱਖ ਦੇ ਗਲੇ ਵਿੱਚ ਪਿਆ ਹੈ। ਆਸ਼ਾ ਤੇ ਤ੍ਰਿਸ਼ਨਾ ਮਨ ਨੂੰ ਸ਼ੀਤਲ ਨਹੀਂ ਹੋਣ ਦਿੰਦੀਆਂ। ਮਾਇਆ ਮੋਹ ਦੀ ਜਲਣ ਵਿੱਚ ਇਨਸਾਨ ਸੜਦਾ ਹੈ, ਸ਼ਾਂਤੀ ਦੀ ਪ੍ਰਾਪਤੀ ਨਹੀਂ ਹੁੰਦੀ। ਤ੍ਰਿਪਤ ਮਨ ਸ਼ਾਂਤੀ ਦਾ ਮਾਰਗ ਭਾਲਦਾ ਹੈ, ਪਰ ਮਾਇਆ ਦੀ ਪ੍ਰਾਪਤੀ ਲਈ ਸ਼ੈਤਾਨ ਮਨ ਲੱਜਿਤ ਕਰਨ ਵਾਲੀਆਂ ਕੋਝੀਆਂ ਹਰਕਤਾਂ ਤੋਂ ਵੀ ਟਾਲ ਨਹੀਂ ਕਰਦਾ। ਜਿਸ ਪ੍ਰਾਣੀ ਨੇ ਲਾਲਚੀ ਮਨ ਨੂੰ ਤ੍ਰਿਪਤ ਕਰ ਲਿਆ ਤਾਂ ਕਹੇਗਾ, ਜਲਣ ਬੁਝੀ ਸੀਤਲ ਭਏ, ਮਨ ਤਨ ਉਪਜੀ ਸ਼ਾਂਤ। ਪਰ ਇਹ ਸ਼ਾਂਤੀ ਮਿਲੇਗੀ ਮਹਾਂਪੁਰਖਾਂ ਦੀ ਸੰਗਤ ਕਰਨ ਨਾਲ, ਉਹਨਾਂ ਦੇ ਉਪਦੇਸ਼ ਤੇ ਅਮਲ ਕਰਨ ਨਾਲ। ਨਾਨਕ ਪ੍ਰਭੂ ਪੂਰਨ ਮਿਲੇ, ਦੁਤੀਆ ਬਿਨਸੀ ਭ੍ਰਾਂਤ। ਜੋ ਸਾਖੀ ਬੀਬੀ ਸਾਹਿਬ ਕੌਰ ਜੀ ਪ੍ਰਤੀ ਪਾਠਕ ਪੜ੍ਹ ਰਹੇ ਸਨ ਕਿ ਬਾਬਾ ਜੀ ਨੇ ਬੀਬੀ ਜੀ ਨੂੰ ਮੂਲ ਮੰਤਰ ਦਾ ਸਿਮਰਨ ਕਰਨ ਦਾ ਉਪਦੇਸ਼ ਬਖਸ਼ਿਸ਼ ਕੀਤਾ, ਸੋ ਉਸ ਮੂਲ ਮੰਤਰ ਦੇ ਜਾਪ ਦੀ ਕਮਾਈ ਕਰਦਿਆਂ ਬੀਬੀ ਸਾਹਿਬ ਕੌਰ ਜੀ ਦਾ ਮਨ ਨਾਮ ਜਪਦਿਆਂ ਆਨੰਦਮਈ ਅਵਸਥਾ ਵਿੱਚ ਰਹਿਣ ਲੱਗ ਪਿਆ। ਘੱਟ ਬੋਲਣਾ, ਘੱਟ ਖਾਣਾ ਪੀਣਾ, ਨੀਂਦ ਤੇ ਕਾਬੂ, ਇਕਾਂਤ ਰਹਿਣਾ, ਥੋੜ੍ਹਾ ਸਵਣਾ ਖਾਵਣਾ, ਥੋੜ੍ਹਾ ਬੋਲਣ ਗੁਰਮਤਿ ਪਾਏ ਵਾਲੀ ਮਨੋ ਅਵਸਥਾ ਬਣ ਗਈ। ਬੀਬੀ ਜੀ ਦੇ ਘਰ ਵਿੱਚ ਪਿਤਾ ਅਤੇ ਚਾਚਾ ਜੀ ਵੱਲੋਂ ਬੀਬੀ ਦੇ ਵਿਆਹ ਬਾਰੇ ਗੱਲ ਹੋਣ ਲੱਗੀ। ਬੀਬੀ ਜੀ ਨੇ ਮਨ ਅੰਦਰ ਹੀ ਬਾਬਾ ਜੀ ਅੱਗੇ ਬੇਨਤੀਆਂ ਕੀਤੀਆਂ, ਗਰੀਬ ਨਿਵਾਜ, ਤੁਸੀਂ ਤਾਂ ਬਚਨ ਕੀਤਾ ਸੀ ਕਿ ਤੂੰ ਨਾਮ ਹੀ ਜਪੇਂਗੀ, ਪਰ ਘਰ ਵਿੱਚ ਵਿਆਹ ਦੀਆਂ ਤਿਆਰੀਆਂ ਹੋ ਰਹੀਆਂ ਹਨ। ਪਾਤਸ਼ਾਹ, ਆਪਣੇ ਬਚਨ ਦੀ ਲਾਜ ਰੱਖੋ। ਮੈਂ ਅੰਨ੍ਹੀ ਹੋ ਜਾਵਾਂ ਤਾਂ ਵਿਆਹ ਨਹੀਂ ਹੋਏਗਾ। ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ। ਅੱਖਾਂ ਵਿੱਚ ਉੱਲਾਂ ਵੱਜਣੀਆਂ ਸ਼ੁਰੂ ਹੋ ਗਈਆਂ। ਇੱਕ ਅੱਖ ਵਿੱਚ ਨੁਕਸ ਪੈ ਗਿਆ। ਸਾਕ ਸੰਬੰਧੀ ਬਾਬਾ ਜੀ ਪਾਸ ਲੈ ਕੇ ਆਏ। ਬਾਬਾ ਜੀ ਨੇ ਓਲਾਂ ਵੱਜਣ ਦਾ ਕਾਰਨ ਪੁੱਛਿਆ। ਬੀਬੀ ਜੀ ਨੇ ਬੇਨਤੀ ਕੀਤੀ, ਇਹ ਮੇਰੀ ਸ਼ਾਦੀ ਕਰਨ ਲਈ ਫਿਰਦੇ ਹਨ, ਪਰ ਮੈਂ ਆਪ ਜੀ ਦੇ ਬਚਨ ਦੀ ਪਾਲਣਾ ਕਰਨੀ ਹੈ, ਨਾਮ ਸਿਮਰਨ ਵਿੱਚ ਜ਼ਿੰਦਗੀ ਬਤੀਤ ਕਰਨੀ ਹੈ।
ਹਜ਼ੂਰ ਬਾਬਾ ਜੀ ਨੇ ਬਚਨ ਕੀਤੇ, ਕੰਨਿਆ, ਇਤਨੇ ਵੱਡੇ ਸਰੀਰਕ ਨੁਕਸ ਲਈ ਬੇਨਤੀ ਨਹੀਂ ਕਰਨੀ ਸੀ। ਹੁਣ ਇੱਕ ਅੱਖ ਰਾਜ਼ੀ ਕਰ ਦਈਏ। ਬੀਬੀ ਨੇ ਬੇਨਤੀ ਕੀਤੀ, ਨਹੀਂ ਹਜ਼ੂਰ, ਇਸੇ ਹੀ ਤਰ੍ਹਾਂ ਰਹਿਣ ਦਿਓ। ਹੁਕਮ ਹੋਇਆ, ਗਹਿਣੇ ਨਹੀਂ ਉਤਾਰੇ? ਹਜ਼ੂਰ, ਕਈ ਵਾਰ ਲਾਹੇ ਹਨ, ਪਰ ਦਾਦੀ ਜੀ ਲਾਉਣ ਨਹੀਂ ਦਿੰਦੀ। ਚੰਗਾ, ਫੇਰ ਇਹਨਾਂ ਨੂੰ ਉਤਾਰਨ ਦਾ ਕਦੇ ਸਮਾਂ ਮਿਲਾ ਦਿਆਂਗੇ। ਇਸ ਉਪਰੰਤ ਬੀਬੀ ਜੀ ਨੂੰ ਬਾਬਾ ਜੀ ਨੇ ਇੱਕ ਆਪਣੀ ਚਾਦਰ ਦਿੱਤੀ ਅਤੇ ਫਰਮਾਇਆ, ਜਦੋਂ ਤੇਰਾ ਮਨ ਉਦਾਸ ਹੋਵੇ, ਚਾਦਰ ਤਾਣ ਕੇ ਪੈ ਜਾਵੀਂ, ਤੇਰੇ ਸਾਰੇ ਫਿਕਰ ਦੂਰ ਹੋ ਜਾਇਆ ਕਰਨਗੇ। ਤੂੰ ਸਰੀਰ ਨੂੰ ਕਸ਼ਟ ਦੇਣ ਵਾਲੀ ਚਿਤਵਣੀ ਨਹੀਂ ਕਰਨੀ। ਇਹ ਚਾਦਰ ਅੱਜ ਤੱਕ ਇਸ ਪਰਿਵਾਰ ਕੋਲ ਨਿਸ਼ਾਨੀ ਦੇ ਤੌਰ ਤੇ ਹਾਜ਼ਰ ਹੈ। ਇਹ ਪ੍ਰਸੰਗ ਬੀਬੀ ਗੁਰਦਿਆਲ ਕੌਰ ਪੰਨੀ ਵਾਲੇ ਤੋਂ ਮਿਲਿਆ। ਪਰਮੇਸ਼ਵਰ ਨਾਲ ਅਭੇਦ ਮਹਾਂਪੁਰਖ ਭਵਿੱਖਬਾਣੀ ਕਰਦੇ ਹਨ। ਸਮੇਂ ਦੀਆਂ ਹਕੂਮਤਾਂ ਆਉਣ ਵਾਲੇ ਲਈ ਬਣਾਵਾਂਗੇ, ਕਰਾਂਗੇ, ਕੀਤਾ ਜਾਵੇਗਾ ਲਫ਼ਜ਼ ਵਰਤਦੀਆਂ ਹਨ, ਪਰ ਪੂਰਨ ਸਰਵ ਸ਼ਕਤੀਮਾਨ ਨਿਰੰਕਾਰੀ ਸਰੂਪ ਮਹਾਂਪੁਰਖ ਭਵਿੱਖਬਾਣੀ ਵਿੱਚ ਹੋਵੇਗਾ ਅੱਖਰ ਵਰਤਦੇ ਹਨ। ਉਹਨਾਂ ਪ੍ਰਭੂ ਤੋਂ ਇਹ ਸ਼ਕਤੀ ਗ੍ਰਹਿਣ ਕੀਤੀ ਹੁੰਦੀ ਹੈ ਕਿ ਆਉਣ ਵਾਲੇ ਸਮੇਂ ਵਿੱਚ ਇਹੋ ਜਿਹਾ ਵਾਪਰੇਗਾ। ਭਵਿੱਖਤ ਵਚਨਾਂ ਦੀ ਰਮਜ਼ ਨੂੰ ਸਾਧ ਸੰਗਤ ਕਰਨ ਵਾਲਾ ਹੀ ਸਮਝੇਗਾ, ਕਿਉਂਕਿ ਮਹਾਂਪੁਰਖ ਸਿੱਧਾ ਨਹੀਂ ਦੱਸਦੇ ਹੁੰਦੇ। ਕੋਟ ਫੱਤਾ ਪਿੰਡ ਦਾ ਵਾਸੀ ਧੰਨਾ ਸਿੰਘ ਬਾਬਾ ਜੀ ਦੀ ਸੰਗਤ ਅਤੇ ਸੇਵਾ ਕਰਦਾ ਸੀ। ਗਰਮੀਆਂ ਦਾ ਮੌਸਮ ਸ਼ੁਰੂ ਹੋਇਆ। ਦੁੱਧ ਇਹਨਾਂ ਦਿਨਾਂ ਵਿੱਚ ਘੱਟ ਹੋ ਜਾਂਦਾ ਹੈ। ਕਈ ਸੇਵਕਾਂ ਨੂੰ ਦੁੱਧ ਦੀ ਸੇਵਾ ਲੱਗੀ ਹੋਈ ਸੀ, ਕਿਉਂਕਿ ਬਾਬਾ ਜੀ ਆਪ ਵੀ ਦੁੱਧ ਛਕਦੇ ਸਨ ਅਤੇ ਸੰਗਤ ਨੂੰ ਵੀ ਦੁੱਧ ਛਕਾਉਣ ਦਾ ਹੁਕਮ ਸੀ। ਦੁੱਧ ਦੀ ਕਮੀ ਹੋਈ ਦੇਖ ਕੇ ਸੋਚਿਆ ਕਿ ਮੇਰੇ ਘਰ ਸੱਜਰ ਮੱਝ ਹੈ, ਜੇ ਹੁਕਮ ਮਿਲ ਜਾਵੇ ਤਾਂ ਮੱਝ ਇੱਥੇ ਲੈ ਆਵਾਂ। ਮਹਾਂਪੁਰਖ ਬੇਪਰਵਾਹ ਹੁੰਦੇ ਹਨ, ਉਹਨਾਂ ਨੂੰ ਕਿਸੇ ਆਈ ਗਈ ਵਸਤੂ ਦੀ ਪਰਵਾਹ ਨਹੀਂ ਹੁੰਦੀ। ਸੇਵਕ ਜਿਸਨੇ ਸੇਵਾ ਦਾ ਮੌਕਾ ਸੰਭਾਲ ਕੇ ਸੇਵਾ ਲੈਣੀ ਹੁੰਦੀ ਹੈ, ਸੇਵਾ ਸੰਭਾਲ ਮਹਾਂਪੁਰਖ ਦੀ ਪ੍ਰਸੰਨਤਾ ਹਾਸਲ ਵੀ ਉਹੀ ਕਰਦੇ ਹਨ। ਧੰਨਾ ਸਿੰਘ ਨੇ ਸਮਾਂ ਵਿਚਾਰ ਕੇ ਬੇਨਤੀ ਕਰ ਦਿੱਤੀ, ਹਜ਼ੂਰ, ਦੁੱਧ ਘੱਟ ਆਉਂਦਾ ਹੈ, ਗਰੀਬ ਨਿਵਾਜ, ਹੁਕਮ ਹੋਵੇ ਤਾਂ ਮੇਰੇ ਘਰ ਸੱਜਰ ਮੱਝ ਹੈ, ਇੱਥੇ ਲੈ ਆਵਾਂ। ਆਗਿਆ ਮਿਲ ਗਈ। ਹੁਕਮ ਅਨੁਸਾਰ ਧੰਨਾ ਸਿੰਘ ਮੱਝ ਡੇਰੇ ਵਿਖੇ ਲੈ ਆਇਆ।
ਦੁੱਧ ਦੀ ਸੇਵਾ ਚੱਲਦੀ ਰਹੀ। ਕੁਝ ਸਮੇਂ ਬਾਅਦ ਮੱਝ ਦਾ ਬੱਚਾ ਪੇਚਸ ਦੀ ਬਿਮਾਰੀ ਨਾਲ ਪੀੜਤ ਹੋ ਗਿਆ ਅਤੇ ਮਰ ਗਿਆ। ਬਾਬਾ ਜੀ ਨੇ ਹੁਕਮ ਕੀਤਾ, ਧੰਨਾ ਸਿੰਘ, ਮੱਝ ਨੂੰ ਪਿੰਡ ਛੱਡ ਆਓ। ਹੁਕਮ ਅਨੁਸਾਰ ਮੱਝ ਪਿੰਡ ਛੱਡ ਆਏ। ਰੋਜ਼ੇ ਰੱਖਣ ਦੇ ਦਿਨ ਸ਼ੁਰੂ ਹੋ ਗਏ। ਮੁਸਲਮਾਨ ਰੋਜ਼ੇ ਰੱਖਣ ਲੱਗੇ। ਸ਼ਾਮ ਨੂੰ ਮਸੀਤ ਵਿੱਚ ਨੌਬਤ ਵਜਾ ਕੇ ਸਭ ਨੂੰ ਰੋਜ਼ਾ ਖੋਲ੍ਹਣ ਦੀ ਤਾਕੀਦ ਕਰੀ ਹੋਈ ਸੀ। ਹਰ ਸਾਲ ਇੱਥੇ ਭੁੱਚੋ ਕਲਾਂ ਨੌਬਤ ਖੜਕਦੀ ਸੀ, ਪਰ ਹਜ਼ੂਰ ਕੋਈ ਬਚਨ ਨਹੀਂ ਕਰਦੇ ਸਨ। ਪਰ ਇਸ ਵਾਰ ਜਦੋਂ ਨੌਬਤ ਖੜਕੀ ਤਾਂ ਆਪ ਜੀ ਨੇ ਆਉਣ ਵਾਲੇ ਭਿਆਨਕ ਸਮੇਂ ਦੀ ਭਵਿੱਖਬਾਣੀ ਰਮਜ਼ ਦੇ ਰੂਪ ਵਿੱਚ ਕੀਤੀ। ਬਚਨ ਕੀਤਾ, ਕੇਸਰਾ, ਆਹ ਢੋਲ ਧਮੱਕਾ ਕੈਸਾ ਹੈ? ਹਜ਼ੂਰ, ਇਹ ਮੁਸਲਮਾਨ ਰੋਜ਼ਾ ਛੱਡਣ ਵੇਲੇ ਮਸੀਤ ਵਿੱਚ ਨੌਬਤ ਵਜਾਉਂਦੇ ਹਨ, ਕੇਸਰ ਸਿੰਘ ਨੇ ਉੱਤਰ ਦਿੱਤਾ। ਫਿਰ ਬਚਨ ਕੀਤਾ, ਕੇਸਰ, ਇਹ ਕੋਟ ਫੱਤੇ ਵਾਲੇ ਧੰਨਾ ਸਿੰਘ ਦੇ ਕੱਟੇ ਦੀ ਖੱਲ ਬੋਲਦੀ ਹੈ। ਤੈਨੂੰ ਪਤਾ ਹੈ ਕਿ ਕੱਟਾ ਕਿਸ ਨੇ ਮਾਰਿਆ ਹੈ? ਪਾਤਸ਼ਾਹ, ਮੈਂ ਤਾਂ ਬੇਖਬਰ ਹਾਂ, ਕੇਸਰ ਸਿੰਘ ਨੇ ਕਿਹਾ। ਬਚਨ ਹੋਇਆ, ਅਰਜਨ ਸਿੰਘ ਪੁੱਤਰ ਪ੍ਰੇਮ ਸਿੰਘ ਕੱਟੇ ਉੱਪਰੋਂ ਰੋੜ ਪਲੰਜ ਕੇ ਸੁੱਟ ਗਿਆ। ਇਹ ਕਾਰ ਗੋਂਦੇ ਬਾਣੀਏ ਦੀ ਵੀ ਹੈ। ਫਿਰ ਦਸ ਬਾਰਾਂ ਆਦਮੀਆਂ ਦੇ ਨਾਮ ਲਏ। ਇਹਨਾਂ ਨੇ ਸਾਜ਼ਿਸ਼ ਨਾਲ ਕੱਟਾ ਮਾਰਿਆ ਹੈ। ਮੱਡੂ ਤੇ ਮਿੱਡੂ ਮੋਚੀਆਂ ਨੇ ਖੱਲ ਲਾਹੀ ਹੈ। ਇਸ ਖੱਲ ਨਾਲ ਨੌਬਤ ਮੜ੍ਹੀ ਹੈ। ਜਦ ਵੀ ਨੌਬਤ ਵੱਜਣੀ, ਉਪਰੋਕਤ ਬਚਨ ਕਰਨਾ। ਸੰਗਤ ਨੇ ਰੋਜ਼ ਇਹੀ ਬਚਨ ਸੁਣਨੇ। ਇੱਕ ਦਿਨ ਸੰਗਤ ਵਿੱਚ ਇਸੇ ਨਗਰ ਦਾ ਬੁੱਧ ਰਾਮ ਬੈਰਾਗੀ ਸੰਪਰਦਾਇ ਵਾਲਾ ਬੈਠਾ ਸੀ। ਇਹ ਹਸਮੁਖ ਸੀ। ਮਜ਼ਾਕ ਦੇ ਲਹਿਜੇ ਵਿੱਚ ਇਸ ਨੇ ਕਿਹਾ, ਹਜ਼ੂਰ, ਇੱਕ ਕੱਟੇ ਨੂੰ ਇੰਨੇ ਆਦਮੀਆਂ ਨੇ ਮਾਰਿਆ ਹੈ। ਬਾਬਾ ਜੀ ਨੇ ਬਚਨ ਕੀਤਾ, ਸਮਝ ਤੂੰ ਵੀ ਉਹਨਾਂ ਦਾ ਸੰਗੀ ਸੀ। ਨਹੀਂ ਕਹਿਣ ਤੇ ਬਚਨ ਦਾ ਭੇਦ ਖੋਲ੍ਹਿਆ, ਕੇਸਰਾ, ਬਿਮਾਰੀ ਪਵੇਗੀ, ਜਿਨ੍ਹਾਂ ਦੇ ਨਾਮ ਲਏ ਹਨ ਸਭ ਖਤਮ ਹੋ ਜਾਣਗੇ। ਬਚਨ ਅਟਲ ਹੋਇਆ, ਸਾਰੇ ਹੀ ਖਤਮ ਹੋ ਗਏ, ਕੇਵਲ ਬੁੱਧ ਰਾਮ ਹੀ ਬਖਸ਼ਿਆ ਗਿਆ। ਜੇ ਕੋਈ ਉਸ ਦਾ ਸੰਗੀ ਹੋਵੈ, ਨਾਲੇ ਲਏ ਸਿਧਾਵੈ।
ਉਪਰੋਕਤ ਵਾਕ ਅਨੁਸਾਰ ਮਹਾਂਪੁਰਖ ਦੀ ਸੇਵਾ ਸੰਗਤ ਵਿੱਚ ਰਹਿਣ ਵਾਲਾ ਬਿਨਾਂ ਬੁਲਾਏ ਕਿਸੇ ਵਚਨ ਵਿੱਚ ਨਾ ਬੋਲੇ, ਜੇ ਸਮਝ ਨਾ ਆਵੇ ਤਾਂ ਚੁੱਪ ਕਰ ਰਹੇ। ਇਹ ਵਚਨ ਜੋਗਿੰਦਰ ਸਿੰਘ ਕਾਕਾ ਜੀ ਢਿੱਲੋਂ ਤੋਂ ਪ੍ਰਾਪਤ ਹੋਇਆ। ਧੰਨ ਗੁਰੂ ਨਾਨਕ, ਧੰਨ ਬਾਬਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।